ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਅਤੇ ਡੀਜੀਪੀ ਪੰਜਾਬ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਪ੍ਰਹਾਰ ਆਪਰੇਸ਼ਨ, ਇਹਦੇ ਤਹਿਤ ਹੀ ਐਸਐਸਪੀ ਸਾਹਿਬ ਪਟਿਆਲਾ ਆਈਪੀਐਸ ਵਰੁਣ ਸ਼ਰਮਾ ਜੀ, ਉਹਨਾਂ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਮੁਹਿੰਮ ਵਿੱਢੀ ਹੈ, ਜਿਹਦੇ ਤਹਿਤ ਅਸੀਂ ਸਬ ਡਿਵੀਜ਼ਨ ਘਨੌਰ ਦੇ ਵਿੱਚ ਅਸੀਂ 12 ਰੇਡਿੰਗ ਟੀਮਾਂ ਬਣਾਈਆਂ ਨੇ, ਜਿਹਦੀ ਇੱਕ ਟੀਮ ਦੇ ਵਿੱਚ ਚਾਰ ਮੁਲਾਜ਼ਮ ਨੇ ਤੇ ਇਸ ਦੇ ਤਹਿਤ ਅਸੀਂ ਵੱਖ-ਵੱਖ ਥਾਵਾਂ ਤੇ, ਟਿਕਾਣਿਆਂ ਤੇ ਗੈਂਗਸਟਰ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਐਸੋਸੀਏਟਸ ਨੇ, ਉਹਨਾਂ ਦੇ ਟੈਕਨੀਕਲੀ ਟਰੇਸ ਕਰਕੇ ਉਹਨਾਂ ਦੇ ਜਿਹੜੇ ਟਿਕਾਣੇ ਹੈ, ਉੱਥੇ ਅਸੀਂ ਰੇਡਸ ਕਰ ਰਹੇ ਹਾਂ। ਆਪਣੇ ਘਨੌਰ ਦੇ ਵਿੱਚ ਅਸੀਂ ਪੰਜ ਜਿਹੜੇ ਹੈਗੇ ਹੀਨਸ ਕ੍ਰਾਈਮ ਦੇ ਜਿਹੜੇ ਹੈਗੇ ਲੁੱਟਾਂ ਖੋਹਾਂ ਵਾਲੇ ਅਸੀਂ ਮੁਲਜ਼ਮ ਫੜੇ ਨੇ। ਤਿੰਨ ਕੱਲ੍ਹ ਫੜੇ ਸੀ, ਦੋ ਅੱਜ ਫੜੇ ਨੇ। ਤੇ ਜਿਹੜੀ ਸਾਡੀ ਇਹ ਮੁਹਿੰਮ ਹੈਗੀ ਹੈ, ਇਹ 72 ਘੰਟਿਆਂ ਦੇ ਲਈ ਇਹ ਜਾਰੀ ਹੈ ਤੇ ਜਿਹਦਾ ਕਿ ਕੱਲ੍ਹ ਤੱਕ ਇਹ 72 ਘੰਟੇ ਹੋ ਜਾਣਗੇ। ਅਸੀਂ ਲੱਗੇ ਹੋਏ ਹਾਂ, ਇਹਦਾ ਵੱਧ ਤੋਂ ਵੱਧ ਅਸੀਂ ਜਿਹੜੇ ਹੈਗੇ ਅਕਿਊਜ਼ਡ ਜਿਹੜੇ ਹੈਗੇ ਅਰੈਸਟ ਕਰੀਏ ਔਰ ਗੈਂਗਸਟਰ ਔਰ ਉਹਨਾਂ ਦੇ ਐਸੋਸੀਏਟਸ ਅਰੈਸਟ ਕਰੀਏ।
ਮੈਮ, ਜਿਵੇਂ ਕਿ ਦੇਖਣ ਜਾਏ, ਪੜ੍ਹਦੇ ਆ ਅਖਬਾਰਾਂ ਅਖਬੂਰਾਂ 'ਚ ਪੜ੍ਹਦੇ ਆ ਕਿ ਕੋਈ ਵੱਡਾ ਗੈਂਗਸਟਰ ਕਿਸ ਟਾਈਪ 'ਚ ਆਪਣੇ ਛੋਟੇ ਛੋਟੇ ਉਹਨਾਂ ਦੇ
ਗੈਂਗਸਟਰ ਨਹੀਂ ਹੈ।
ਜੀ।
ਤੇ ਜਿੱਥੇ ਸਾਡੇ ਪਟਿਆਲੇ ਵੱਖ-ਵੱਖ ਹੋਰ ਥਾਵਾਂ ਤੇ ਜਿੱਥੇ ਵੀ ਹੈਗੇ ਨੇ, ਉੱਥੇ ਉਹ ਐਕਸ਼ਨ ਪ੍ਰੋਪਰਲੀ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕਰ ਰਹੇ ਹਾਂ, ਪਰ ਫਿਲਹਾਲ ਘਨੌਰ ਦੇ ਵਿੱਚ ਕੋਈ ਗੈਂਗਸਟਰ ਨਹੀਂ ਹੈ।
ਸਰ, ਜਿਵੇਂ ਇਸ ਤਰ੍ਹਾਂ ਜਿਹੜੇ ਬਾਹਰਲੋਂ ਗੈਂਗਸਟਰ ਬਾਹਰਲੇ ਦੇਸ਼ਾਂ 'ਚ ਬੈਠੇ ਹੈ, ਉਹ ਇੱਥੇ ਆਪਣੇ ਬੰਦੇ ਛੱਡ ਕੇ ਰੱਖਦੇ ਆ, ਸਰਕਾਰ ਕੋਈ ਇਸ ਤਰ੍ਹਾਂ ਦੀ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ ਇਨ ਰੀਅਲ ਸੈਂਸ ਕਿ ਜਿਹੜੇ ਬੰਦੇ ਬਾਹਰ ਬੈਠੇ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਜੀ?
ਬਿਲਕੁਲ ਜੀ, ਤੁਸੀਂ ਵੀ ਸੁਣਿਆ ਹੋਣਾ ਕਿ ਡੀਜੀਪੀ ਸਾਹਿਬ ਦੀ ਜਿਹੜੇ ਹੈਗੇ ਸਰਕਾਰ ਦੀ ਹਦਾਇਤਾਂ ਨੇ ਕਿ ਅਸੀਂ ਵੀ ਦੇਖ ਰਹੇ ਹਾਂ ਕਿੱਥੇ ਉਹਨਾਂ ਦੇ ਐਡਰੈਸ ਟੈਕਨੀਕਲੀ ਟਰੇਸ ਹੋ ਰਹੇ ਨੇ। ਅਸੀਂ ਵੀ ਫਿਲਹਾਲ ਅਸੀਂ ਲੋਕਲ ਜਿਹੜੇ ਹੈਗੇ ਰੇਡਸ ਕਰ ਰਹੇ ਹਾਂ, ਪਰ ਉਹ ਸਰਕਾਰ ਦੁਆਰਾ ਬਿਲਕੁਲ ਜੀ, ਬਿਲਕੁਲ।
ਲਿਆਂਦਾ ਗਿਆ ਹੋਵੇ ਜੀ ਬਾਹਰੋਂ ਕੋਈ ਵੱਡਾ
ਬਿਲਕੁਲ ਚੱਲ ਰਹੀ ਹੈ ਔਰ ਤੁਹਾਡੇ ਧਿਆਨ ਚ ਸਾਰਿਆਂ ਦੇ, ਉਹ ਜਿਸ ਟਾਈਮ ਵੀ ਉੱਥੋਂ ਕੋਈ ਵੱਡਾ ਗੈਂਗਸਟਰ ਉਧਰੋਂ ਟਰੇਸ ਹੋਊਗਾ, ਲਿਆਂਦਾ ਜਾਊਗਾ, ਤਾਂ ਤੁਹਾਡੇ ਧਿਆਨ ਚ ਸਾਰਿਆਂ ਦੇ ਲਿਆਂਦਾ ਜਾਊਗਾ।
ਜਿਵੇਂ ਤੁਸੀਂ ਦੱਸਿਆ 72 ਘੰਟਿਆਂ ਵਾਸਤੇ ਜੀ, ਤੇ ਉਸ ਤੋਂ ਬਾਅਦ ਵੀ ਮੁਹਿੰਮ ਇਸ ਤਰ੍ਹਾਂ ਚਾਲੂ ਰਹੂਗੀ ਜੀ?
ਉਹ ਤਾਂ ਕੰਟੀਨਿਊ ਚੱਲਦੀ ਰਹਿੰਦੀ। ਦੇਖੋ, ਪੰਜਾਬ ਪੁਲਿਸ ਦਾ ਜਿਹੜਾ ਆਪਣਾ ਕੰਮ ਹੈ, ਅਸੀਂ ਜੋ ਸਾਡਾ ਹੈਗਾ ਅਸੀਂ ਕਰਦੇ ਰਹਿੰਦੇ ਹਾਂ, ਪਰ ਇਹ ਫਿਲਹਾਲ 3 ਦਿਨ ਦਾ ਟਾਰਗੇਟ ਜਿਹੜਾ ਹੈਗਾ ਮਿੱਥਿਆ ਹੋਇਆ ਹੈ ਕਿ ਇਹਦੇ ਵਿੱਚ ਵੱਧ ਤੋਂ ਵੱਧ ਆਪਾਂ ਇਸੇ ਤੇ ਫੋਕਸ ਕਰਕੇ, ਜਿਵੇਂ ਆਪਾਂ ਪਹਿਲਾਂ ਯੁੱਧ ਨਸ਼ਾ ਵਿਰੁੱਧ ਤੇ ਫੋਕਸ ਕੀਤਾ ਸੀ, ਹੁਣ ਉਸ ਤੋਂ ਬਾਅਦ ਉਸੇ ਦੀ ਲੜੀ ਵਿੱਚ ਗਾਹਾਂ ਹੁਣ ਇਸ ਤੇ ਫੋਕਸ ਕਰਦੇ ਹੋਏ ਆਪਾਂ ਇਸ ਤੇ ਵਰਕ ਜ਼ਿਆਦਾ ਕਰ ਰਹੇ ਹਾਂ।
ਹੋਰ ਵੀ ਤੁਹਾਡੇ ਕੋਈ ਹੈ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਸੋਚ ਰਹੇ ਹਾਂ ਕਿ ਘੱਟੋ ਘੱਟ 15-20 ਦੇ ਕਰੀਬ ਅਸੀਂ ਮੁਲਜ਼ਮ ਜਿਹੜੇ ਹੈਗੇ ਉਹ ਫੜੀਏ। ਜੇ ਇਨ ਕੇਸ ਕੋਈ ਕੱਲ੍ਹ ਤੱਕ ਸ਼ਾਮ ਤੱਕ ਸਾਨੂੰ ਪਤਾ ਲੱਗ ਜੂਗਾ ਤੇ ਫਿਰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਸਰ, ਜਿਵੇਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਆ ਵੀ ਜੇ ਕਿਸੇ ਦੇ ਨੇੜੇ ਤੇੜੇ ਕੋਈ ਇਸ ਤਰ੍ਹਾਂ ਬੰਦਾ ਰਹਿੰਦਾ, ਉਹ ਫਿਰ ਕਿਹਨੂੰ ਕੰਟੈਕਟ ਕਰੇ ਤੁਹਾਡੇ ਨਾਲ ਜੀ?
ਦੇਖੋ, ਡੀਐਸਪੀ ਸਾਹਿਬ ਦਾ ਆਫਿਸ ਹੈਗਾ, ਜਿਵੇਂ ਪੰਜਾਬ ਪੁਲਿਸ ਨੇ ਇੱਕ ਨੰਬਰ ਵੀ ਜਾਰੀ ਕੀਤਾ ਹੋਇਆ ਹੈ, ਐਂਟੀ ਗੈਂਗਸਟਰ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ, ਮੇਬੀ 9394693946। ਔਰ ਬਾਕੀ ਸਾਡਾ ਕੰਟਰੋਲ ਰੂਮ ਦਾ ਨੰਬਰ ਸਾਰਿਆਂ ਦੇ ਦੱਸਿਆ ਜਾਂਦਾ ਹੈ।
ਬਿਹਤਰ ਨਾ ਕਰ ਰਹੇ ਹੈ।
ਜੀ।
ਇਸ ਤਰ੍ਹਾਂ ਕੋਈ ਪਾਰਟਿਕੂਲਰ ਤੁਸੀਂ ਨੰਬਰ ਕੋਈ ਦਿੱਤਾ ਹੀ ਲੋਕਾਂ ਨੂੰ ਵੀ ਜਿਹੜੇ ਵੀ ਇੱਥੇ ਕਰੋ ਕੰਟੈਕਟ ਜਿਹੜੇ ਆਹ ਪ੍ਰਹਾਰ ਦੇ ਸੰਬੰਧ ਦੇ ਵਿੱਚ?
9394693946 ਹੈਲਪਲਾਈਨ ਇੱਕ ਪੰਜਾਬ ਸਰਕਾਰ ਦੁਆਰਾ ਜਾਰੀ ਕੀਤਾ ਗਿਆ ਹੈ ਕਿ ਕਿਸੇ ਨੂੰ ਵੀ ਕਿਸੇ ਵੀ ਕ੍ਰਿਮੀਨਲ ਦੀ ਸੂਚਨਾ ਮਿਲਦੀ ਹੈ ਤਾਂ ਉਹਦਾ ਨਾਮ ਗੁਪਤ ਰੱਖਦੇ ਹੋਏ ਅਸੀਂ ਬਿਲਕੁਲ ਕਾਰਵਾਈ ਕਰਾਂਗੇ ਤੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ।